ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਟੂਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਨਟੂਆ ਜਿਹੜਾ Bahurupia ਹੁੰਦਾ ਉਹ ਕਈ ਤਰ੍ਹਾਂ ਦੇ ਭੇਖ ਕਰਦਾ ਹੈ। ਪੁਰਾਣੇ ਸਮਿਆਂ ਤੋਂ ਹੀ ਜਿਹੜਾ Bahurupia ਹੈ ਉਹ ਇੱਕ ਲੋਕਾਂ ਦਾ ਮਨੋਰੰਜਨ ਕਰਦਾ ਸੀ। ਪਿੰਡਾਂ ਵਿੱਚ ਜਾਂਦਾ ਸੀ, ਸ਼ਹਿਰਾਂ ਵਿੱਚ ਜਾਂਦਾ ਸੀ। ਉਹ ਜਿਵੇਂ ਦੇ ਉਹਦੀ ਬਾਹਰੀ ਦਿੱਖ ਸੀ, ਅਸਲ ਵਿੱਚ ਉਹ ਉਵੇਂ ਦਾ ਹੁੰਦਾ ਨਹੀਂ ਸੀ। ਉਹ ਆਪਣਾ ਰੂਪ ਬਦਲ ਕੇ ਉਸ ਨੂੰ ਲੋਕਾਂ ਸਾਹਮਣੇ ਪੇਸ਼ ਕਰਦਾ ਸੀ ਅਤੇ ਲੋਕਾਂ ਦਾ ਮਨੋਰੰਜਨ ਕਰਕੇ ਕੁਛ ਥੋੜ੍ਹੇ ਬਹੁਤੇ ਲੋਕਾਂ ਕੋਲੋਂ ਪੈਸੇ ਲੈਂਦਾ ਸੀ। ਪਰ ਮਹਾਰਾਜ ਇੱਥੇ ਬਿਰਤੀ ਦੀ ਗੱਲ ਕਰ ਰਹੇ ਨੇ ਕਿ ਜੇ ਕਿਸੇ ਦੀ ਬਿਰਤੀ ਬਹੁਰੂਪੀਏ ਵਾਂਗੂ ਹੈ ਤਾਂ ਉਹ ਉਵੇਂ ਰਹਿਣੀ ਹੈ, ਭਾਵੇਂ ਕੋਈ ਆਪਣੇ ਆਪ ਨੂੰ ਰਾਜਾ ਬਣ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰੇ, ਪਰ ਉਹ ਜੈਸਾ ਹੈ ਉਹ ਅੰਦਰੋਂ ਉਸਾ ਹੀ ਰਹਿਣਾ, ਕਿਉਂਕਿ ਜਿਹੜੀ ਬਿਰਤੀ ਅੰਦਰ ਦੀ ਉਹਦੀ ਬਹੁਰੂਪੀਏ ਵਾਲੀ ਬਿਰਤੀ ਹੈ ਉਹ ਉਵੇਂ ਰਹਿਣੀ ਹੈ। ਦੁਨੀਆ ਦੇ ਵਿੱਚ ਭਾਵੇਂ ਕੋਈ ਆਦਮੀ ਆਪਣੇ ਆਪ ਨੂੰ ਵੱਡਾ ਲੀਡਰ ਪੇਸ਼ ਕਰੇ ਲੋਕਾਂ ਸਾਹਮਣੇ ਕਿ ਮੈਂ ਬਹੁਤ ਵੱਡਾ ਇੱਕ ਲੀਡਰ ਹਾਂ, ਮੈਂ ਅਗਵਾਈ ਕਰਦਾ ਲੋਕਾਂ ਦੀ, ਅਤੇ ਉਹ ਅੰਦਰੋਂ ਉਹਦੀ ਬਿਰਤੀ ਉਹੋ ਹੀ ਰਹਿਣੀ ਹੈ, ਅੰਦਰੋਂ ਉਹ Bahurupia ਹੀ ਰਹਿਣਾ। ਜਿਹੜਾ Bahurupia ਹੁੰਦਾ ਉਹ ਉਹਦਾ ਜਿਹੜਾ ਲੋਕਾਂ ਵਿੱਚ ਵਿਹਾਰ ਹੁੰਦਾ ਉਹ ਅਲੱਗ-ਅਲੱਗ ਹੁੰਦਾ। Bahurupia ਦਾ ਜਿਹੜਾ ਵਿਹਾਰ ਹੈ ਉਹ ਆਪਣੀ ਬੱਚਿਆਂ ਨਾਲ ਹੋਰ ਹੁੰਦਾ, ਆਪਣੀ ਘਰ ਵਾਲੀ ਨਾਲ ਉਹਦਾ ਜਿਹੜਾ ਚਾਲ ਚੱਲਣ ਉਹਦਾ ਵਿਹਾਰ ਹੈ ਉਹ ਹੋਰ ਹੁੰਦਾ, ਅਤੇ ਬਾਹਰ ਜਦੋਂ ਸਮਾਜ ਵਿੱਚ ਵਿਚਰਦਾ ਉੱਥੇ ਉਹਦਾ ਜਿਹੜਾ ਵਿਹਾਰ ਹੈ ਉਹ ਕੁਛ ਹੋਰ ਹੁੰਦਾ, ਕਿਉਂਕਿ ਉਹ ਤਰ੍ਹਾਂ ਤਰ੍ਹਾਂ ਦੇ ਰੂਪ ਬਦਲ ਲੈਂਦਾ। ਉਹਦਾ ਘਰ ਵਾਲਿਆਂ ਦੇ ਸਾਹਮਣੇ ਕੁਛ ਰੂਪ ਹੋਰ ਹੁੰਦਾ ਅਤੇ ਜਦੋਂ ਸੰਸਾਰ ਵਿੱਚ ਵਿਚਰਦਾ, ਦੁਨੀਆ ਵਿੱਚ ਵਿਚਰਦਾ ਤਾਂ ਉਹਦਾ ਰੂਪ ਕੁਛ ਹੋਰ ਹੁੰਦਾ, ਕਿਉਂਕਿ ਜਿਹੜਾ ਰੂਪ ਉਹਦਾ ਘਰ ਹੁੰਦਾ ਬੱਚਿਆਂ ਦੇ ਸਾਹਮਣੇ ਬਹੁਰੂਪੀਏ ਦਾ, ਅਤੇ ਉਹ ਉਹ ਜਿਹੜਾ ਰੂਪ ਹੈ ਉਹ ਬਾਹਰ ਜਾ ਕੇ ਉਹ ਆਪਣਾ ਰੂਪ ਬਦਲ ਲੈਂਦਾ, ਕਿਉਂਕਿ ਇਹਨੂੰ ਤਾਂ ਬ Bahurupia ਕਹਿੰਦੇ ਨੇ ਕਿ ਜਿਵੇਂ ਜਿੱਥੇ ਜਾਣਾ ਆਪਣਾ, ਜਿਵੇਂ ਦੇ ਲੋਕਾਂ ਦੇ ਵਿੱਚ ਜਾਣਾ, ਉਵੇਂ ਦਾ ਆਪਣਾ ਰੂਪ ਜਿਹੜਾ ਆਪਣਾ ਭੇਖ ਹੈ ਉਹ ਉਹ ਕਰ ਲੈਣਾ, ਉਹਨੂੰ ਕਹਿੰਦੇ ਨੇ Bahurupia। ਬਹੁਰੂਪੀਏ ਨੇ ਅੰਦਰੋਂ ਉਹ ਕਪਟੀ ਰਹਿਣਾ, ਉਹ ਆਪਣੇ ਭੇਖ ਬਦਲੀ ਕਰਕੇ ਲੋਕਾਂ ਦੇ ਵਿੱਚ ਵੱਡਾ ਲੀਡਰ ਅਖਵਾ ਕੇ ਅਤੇ ਉਹ ਅੰਦਰੋਂ ਕੋਈ ਜਿੰਨਾ ਮਰਜ਼ੀ ਉਹ ਦੁਨੀਆ ਦੇ ਵਿੱਚ ਆਪਣੇ ਲੋਕਾਂ ਨੂੰ ਪਿੱਛੇ ਲਾ ਕੇ ਲੋਕਾਂ ਦੀ ਅਗਵਾਈ ਕਰੇ ਕਿ ਲੋਕਾਂ ਦੇ ਵਿੱਚ ਉਹ ਚੰਗਾ ਉਹਦਾ ਪ੍ਰਭਾਵ ਪਵੇ ਕਿ ਇਹ ਬਹੁਤ ਭਲਾਈ ਦੇ ਕੰਮ ਕਰ ਰਿਹਾ, ਲੋਕਾਂ ਵਿੱਚ ਤਾਂ ਪ੍ਰਭਾਵ ਪੈ ਸਕਦਾ, ਕਿਉਂਕਿ ਉਹ ਬਹੁਰੂਪੀਆ ਹੁੰਦਾ। ਉਹਦੇ ਕੋਲ ਲੋਕਾਂ ਨੂੰ ਮਨੋਰੰਜਨ ਕਰਨ ਵਾਸਤੇ ਇੱਕ ਕਾਫੀ ਉਹਦੇ ਕੋਲ ਤਜਰਬਾ ਹੁੰਦਾ, ਪਰ ਮਹਾਰਾਜ ਕਹਿੰਦੇ ਨੇ ਅੰਦਰੋਂ ਉਹ ਕਪਟੀ ਰਹਿਣਾ। ਲੋਕਾਂ ਦਾ ਥੋੜ੍ਹੇ ਸਮੇਂ ਵਾਸਤੇ ਲੋਕਾਂ ਦਾ ਮਨੋਰੰਜਨ ਕਰ ਲਏਗਾ, ਲੋਕਾਂ ਨੂੰ ਜਿਹੜਾ ਉਹਦਾ ਰੂਪ ਹੈ ਉਹ ਬਦਲੀ ਕਰਕੇ ਲੋਕਾਂ ਨੂੰ ਉਹ ਉਹ ਦਿਖਾ ਦੇਗਾ ਆਪਣਾ ਰੂਪ, ਪਰ ਜਿਹੜਾ ਅੰਦਰ ਦਾ ਉਹਦਾ ਰੂਪ ਹੈ, ਕਪਟੀ ਰੂਪ ਹੈ, ਉਹ ਉਵੇਂ ਹੀ ਰਹਿਣਾ। ਇਸ ਕਰਕੇ ਜਿਹੜੇ ਬਹੁਰੂਪੀ ਹੁੰਦੇ ਨੇ, ਉਹਨਾਂ ਕੋਲ ਕਈ ਤਰ੍ਹਾਂ ਦੇ ਉਹ ਆਪਣੇ ਭੇਖ ਕਰ ਸਕਦੇ ਨੇ, ਤੋ ਕਈ ਤਰ੍ਹਾਂ ਦੇ ਭੇਖ ਕਰਕੇ ਆਪਣੇ ਆਪ ਨੂੰ ਦੁਨੀਆ ਦੇ ਵਿੱਚ ਉਸ ਤਰ੍ਹਾਂ ਹੀ ਉਹ ਪੇਸ਼ ਕਰਦੇ ਨੇ। ਅਤੇ ਜਿਹੜਾ ਬਹੁਰੂਪੀ ਹੈ ਉਹ ਅੰਦਰੋਂ ਉਵੇਂ ਹੀ ਰਹਿਣਾ, ਕਪਟੀ ਦਾ ਕਪਟੀ ਰਹਿਣਾ। ਭੇਖ ਕਰਕੇ ਉਹ ਕਿਤੇ ਉਹ ਨਹੀਂ ਕਰ ਸਕਦਾ ਕਿ ਆਪਣੇ ਮਨ ਨੂੰ ਸਾਫ਼ ਨਹੀਂ ਕਰ ਸਕਦਾ, ਉਹ ਕਪਟੀ ਦਾ ਕਪਟੀ ਰਹੇਗਾ ਬਹੁਰੂਪੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।